ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗੰਗਾ ਦਾਸ ਜੀ ਬੇਰੀ ਵਾਲੇ ਉਦਾਸੀਨ ਸੰਪਰਦਾਇ ਤਿੰਨਾਂ ਦੀ ਬਰਸੀ ਨੂੰ ਸਮਰਪਿਤ ਸਮੂਹ ਸਰਬੱਤ ਨਗਰ ਨਿਵਾਸੀ ਸੰਗਤਾਂ ਨਗਰ ਚੱਕ ਅਤਰ ਸਿੰਘ ਵਾਲਾ ਗ੍ਰਾਮ ਪੰਚਾਇਤ ਦੇ ਸਹਿਯੋਗ ਸਦਕਾ ਜੋ ਹਰ ਸਾਲ ਦੀ ਤਰ੍ਹਾਂ ਬਰਸੀ ਮਨਾਈ ਜਾਂਦੀ ਹੈ ਸੰਤਾਂ ਦੀ ਜੀ। ਇਸ ਸਾਲ ਵੀ ਸੰਤਾਂ ਦੀ ਬਰਸੀ ਨੂੰ ਸਮਰਪਿਤ ਜੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨਾਂ ਦੀ ਓਟ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ, ਜੋ ਕਿ ਬਾਣੀ ਦੇ ਜਾਪ ਸੰਪੂਰਨ ਹੋਣ ਉਪਰੰਤ ਇਸ ਵਕਤ ਸਰਬੱਤ ਸੰਗਤਾਂ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਨਤਮਸਤਕ ਹੋ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕੀਤਾ ਜਾ ਰਿਹਾ ਹੈ ਜੀ। ਸੰਤ ਬਾਬਾ ਗੰਗਾ ਦਾਸ ਜੀ ਦਾ ਇਹ ਸਥਾਨ ਨਗਰ ਚੱਕ ਅਤਰ ਸਿੰਘ ਵਾਲਾ ਵਿਖੇ ਜੋ ਸੁਭਾਇਮਾਨ ਹੈ ਤੇ ਹਰ ਸਾਲ ਇਸ ਸਥਾਨ ਦੇ ਉੱਪਰ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਪਹੁੰਚ ਕਰਕੇ ਗੁਰੂ ਘਰ ਦਾ ਸੰਤ ਬਾਬਾ ਗੰਗਾ ਦਾਸ ਜੀ ਬੇਰੀ ਵਾਲੇ ਤਿੰਨਾਂ ਦੇ ਅਸਥਾਨਾਂ ਤੇ ਸਿਰ ਝੁਕਾਉਂਦੇ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਬਰਸੀ ਕਿੰਨਵੀਂ ਹੈ ਜੀ?
ਇਹ ਸੰਗਤ ਜੀ 35ਵੀਂ ਬਰਸੀ ਹੈ ਜੋ ਕਿ ਸੰਗਤਾਂ ਦੇ ਦੁਆਰਾ ਮਨਾਈ ਜਾ ਰਹੀ ਹੈ ਜੀ।
ਸੰਗਤਾਂ ਕਿੱਥੋਂ ਕਿੱਥੋਂ ਪਹੁੰਚਦੀਆਂ ਇੱਥੇ?
ਇਸ ਥਾਂ ਤੇ ਜੀ ਨੇੜੇ ਨੇੜੇ ਇਲਾਕੇ ਦੇ ਵਿੱਚੋਂ, ਸਾਰੇ ਹੀ ਇਲਾਕੇ ਦੇ ਵਿੱਚੋਂ ਸੰਗਤਾਂ ਪਹੁੰਚਦੀਆਂ ਨੇ। ਖਾਸ ਕਰਕੇ ਜੋ ਫਿਰੋਜ਼ਪੁਰ ਦਾ ਇਲਾਕਾ ਹੈ, ਘੱਲ ਖੁਰਦ ਨਗਰ ਘੱਲ ਖੁਰਦ, ਇਸ ਤੋਂ ਇਲਾਵਾ ਬਠਿੰਡਾ ਸੰਗਤਾਂ ਦਾ ਜੋ ਜੱਦੀ ਪਿੰਡ ਹੈ ਦੋਦਾ ਪਿੰਡ, ਉੱਥੋਂ ਵੀ ਸੰਗਤ ਆਉਂਦੀ ਹੈ। ਇਸ ਤੋਂ ਇਲਾਵਾ ਮਾਨਸਾ
ਅੱਜ ਪਿੰਡ ਚੱਕ ਅਤਰ ਸਿੰਘ ਵਾਲਾ ਦੇ ਵਿੱਚ ਸੰਤ ਬਾਬਾ ਗੰਗਾ ਦਾਸ ਜੀ ਲਗਾਤਾਰ ਪਿਛਲੇ ਸਮੇਂ ਤੋਂ ਅੱਜ 35ਵੀਂ ਬਰਸੀ ਹੈ ਜਿਹੜੀ ਪੂਰੀ ਸ਼ਰਧਾ ਪੂਰਵਕ ਮਨਾਈ ਜਾਂਦੀ ਹੈ। ਸੰਤ ਬਾਬਾ ਗੰਗਾ ਦਾਸ ਜੀ ਪਹਿਲਾਂ ਪਿਛਲੇ ਪਿੰਡ ਦੋਦੇ ਤੋਂ, ਦੋਦੇ ਦਾ ਨਾ ਜਨਮ ਸਥਾਨ ਹੈ, ਉੱਥੋਂ ਉਹ ਪੈਦਲ ਰਸਤੇ ਰਾਹੀਂ ਚੱਲ ਕੇ ਘੱਲ ਖੁਰਦ ਪਿੰਡ ਗਏ। ਉੱਥੇ ਕਾਫੀ ਸਮਾਂ ਝਿੜੀ ਦੇ ਵਿੱਚ ਰਹੇ। ਉਸ ਤੋਂ ਬਾਅਦ ਉਹ ਚੱਲਦੇ ਫਿਰਦੇ ਇੱਥੇ ਚੱਕ ਅਤਰ ਸਿੰਘ ਵਾਲਾ ਦੀ ਜੂਹ ਦੇ ਵਿੱਚ ਪਹੁੰਚੇ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਨੇ ਸਮਾਧੀ ਲਈ ਤੇ ਉਸ ਤੋਂ ਕੁਝ ਲੰਬਾ ਸਮਾਂ ਟੱਪ ਕੇ ਘੱਲ ਖੁਰਦ ਦੀ ਸੰਗਤ ਇੱਥੇ ਆਈ ਤਾਂ ਉਹਨਾਂ ਨੇ ਇੱਕ ਅਖੰਡ ਪਾਠ ਸਾਹਿਬ ਇੱਥੇ ਬਾਬਾ ਸੰਤ ਰਾਮ ਦੀ ਬਰਸੀ ਨੂੰ ਲੈ ਕੇ ਗੰਗਾ ਦਾਸ ਜੀ ਨੂੰ ਉਹ ਕਰਵਾਇਆ ਤੇ ਉਸ ਤੋਂ ਬਾਅਦ ਉਸੇ ਲੜੀ ਦੇ ਤਹਿਤ ਪਿੰਡ ਚੱਕ ਅਤਰ ਸਿੰਘ ਵਾਲਾ ਨਾਲ ਲੱਗਦੇ ਸਾਰੇ ਪਿੰਡ ਆਏ ਸਾਲ ਸੰਤ ਬਾਬਾ ਗੰਗਾ ਦਾਸ ਦੀ ਬਰਸੀ ਮਨਾਉਂਦੇ ਬੜੀ ਧੂਮਧਾਮ ਦੇ ਨਾਲ। ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੁੰਦਾ ਹੈ ਤੇ ਲੰਗਰਾਂ ਦੇ ਪੂਰੇ ਅਟੁੱਟ ਪ੍ਰਬੰਧ ਨੇ, ਪੂਰੇ ਲੰਗਰ ਲਾਏ ਜਾ ਰਹੇ ਆ ਸੰਗਤ ਵੱਲੋਂ। ਤੇ ਘੱਲ ਖੁਰਦ ਤੋਂ ਵੀ ਬਹੁਤ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ। ਦੂਰੋਂ ਨੇੜਿਓਂ ਆ ਕੇ ਸੰਗਤ ਬਹੁਤ, ਬਾਜ਼ਾਰ ਲਾਏ ਜਾਂਦੇ ਆ, ਪੂਰੇ ਪ੍ਰਬੰਧ ਪਿੰਡ ਦੇ ਵੱਲੋਂ ਕੀਤੇ ਜਾਂਦੇ ਆ।